ਜੀ ਨਾ ਮੇਰਾ ਨਾਮ ਸੰਦੀਪ ਕਸ਼ਲ ਹੈ ਜੀ ਕਿ ਅੱਜ ਦੇ ਦਿਨ ਆਵੇ ਤਾਂ ਕੋਕਲੇ ਦਾ ਇਹਨਾਂ ਵਾਲੀ ਸਭ ਰਹੀ ਹੈ ਸਾਨੂੰ ਬੱਲੇ ਬਣਾ ਰੱਖ ਸਰਮਾਰ ਇਹ ਬਹੁਤ ਵਧੀਆ ਤਿਹਾਰ ਹੈ ਜੀ ਅਸੀਂ ਇਹਨੂੰ ਸ਼ੁਰੂ ਤੋਂ ਹੀ ਆਪਣੇ ਪਰਿਵਾਰ ਨਾਲ ਮਿਲ ਕੇ ਬਹੁਤ hoomkaam ਨਾਲ ਮਨਾਨੇ ਹੈ ਇਸ ਤਿਹਾਰ ਦਾ ਸਾਨੂੰ ਬਹੁਤ ਦੇ ਤੈਹ ਦਿਲੋਂ ਇੰਤਜ਼ਾਰ ਹੁੰਦਾ ਮੈਂ ਖਾਸ ਹੰਬਾਲੇ ਤੋਂ ਬਿਲੋਂਗ ਕਰਦਾ ਹਾਂ ਪਰ ਰਹਿਣ ਵਾਲਾ ਇੱਥੇ ਦਾ ਹੀ ਹਾਂ ਮੈਂ ਆਪਣੇ ਪਰਿਵਾਰ ਦੇ ਨਾਲ ਇਸ ਤਿਹਾਰ ਨੂੰ ਬਹੁਤ hoomkaam ਨਾਲ ਔਰ ਵਧੀਆ ਤਰੀਕੇ ਨਾਲ ਮਨਾਉਣਾ ਇਸ ਦਿਨ ਅਸੀਂ ਪੂਰੀ ਪਤੰਗਬਾਜੀ ਕਰਦੇ ਆ ਠੀਕਾ ਜਿਵੇਂ ਜਿਹੜਾ ਪੁਰਾਣ ਚਲਣ ਸੀਗਾ ਵੀ ਆਮ ਤੌਰ ਤੇ ਵਿਚਰਨ ਦੀ ਨੌਜਵਾਨ ਦੇ ਬੱਚੇ ਦੀ ਇਤਿਹਾਸ ਨੇ ਬਲੇ ਸੇ ਤਿਆਰੀ ਕਰਦੇ ਹੁਣ ਕੀ ਉਹ ਰੁਝਾਨ ਨਹੀਂ ਉਹ ਰਿਹਾਨ ਅੱਜ ਕੱਲ ਨਹੀਂ ਦੇਖਿਆ ਜਾ ਰਿਹਾ ਅੱਜ ਕੱਲ ਲੋਕ ਵਿਅਸਤ ਹੋ ਗਏ ਨੇ ਪਰ ਮੈਂ ਇਹ ਚਾਹਨਾ ਹੈ ਜਿਸ ਤਰ੍ਹਾਂ ਅਸੀਂ ਕਾਫੀ ਟਾਈਮ ਤੋਂ ਯਾਨੀ ਅੱਜ ਸਾਡੇ ਵੀ ਵਿਰਚੇ ਸਾਡੇ ਬਰਾਬਰ ਹੋ ਗਏ ਨੇ ਤੇ ਅਸੀਂ ਇਸ ਤਿਹਾਰ ਨੂੰ ਬਹੁਤ ਵਧੀਆ ਤਰੀਕੇ ਨਾਲ ਮਨਾਣੇ ਆ ਸੋ ਮੈਂ ਲੋਕਾਂ ਨੂੰ ਅਹੀ ਅਪੀਲ ਕਰਦਾ ਹਾਂ ਇਸ ਤਿਹਾਰ ਨੂੰ ਵਧੀਆ ਤਰੀਕੇ ਨਾਲ ਮਨਾਇਆ ਜਾਵੇ ਜਿਸ ਤਰ੍ਹਾਂ ਆਪਣਾ ਕਲਚਰ ਇੱਥੇ ਦਾ ਬਹੁਤ ਵਧੀਆ ਹੈ ਕਿ ਅਸੀਂ ਇਹਨੂੰ ਰਾਤ ਨੂੰ ਪਤੰਗਬਾਜੀ ਲਈ ਕੁਝ ਦਿਨ ਪਹਿਲਾਂ ਤੋਂ ਹੀ ਤਿਆਰੀਆਂ ਕਰਦੇ ਹਾਂ ਡੋਰਾ ਸੋਧਦੇ ਹਾਂ ਔਰ ਪਤੰਗਾ ਦੇ ਵਿੱਚ ਡਰਾਮਾ ਪਾਉਂਦੇ ਹਾਂ ਸਾਨੂੰ ਬਹੁਤ ਦਿਲੋਂ ਚਾਹ ਹੁੰਦਾ ਇਸ ਚੀਜ਼ ਦਾ ਅਸੀਂ ਆਪਣੇ ਬੱਚਿਆਂ ਨੂੰ ਵੀ ਇਸ ਲਈ ਪ੍ਰਮੋਟ ਕਰਦੇ ਹਾਂ ਇਹ ਤਿਹਾਰ ਸਾਨੂੰ ਬਹੁਤ ਵਧੀਆ ਲੱਗਦਾ ਹੈ ਔਰ ਇਸ ਤਰੀਕੇ ਨਾਲ ਹੀ ਅਸੀਂ ਮਨਾਉਣਾ ਹੈ ਜੀ ਦੇਖ ਰਿਹਾ ਕਿ ਅਸੀਂ ਥੋੜੇ ਘੱਟ ਇੱਥੇ ਮੈਂਬਰ ਨੇ ਔਰ ਜੀ ਬੱਚੇ ਸਾਰੇ ਇਕੱਠੇ ਇਹ ਕੀ ਇੱਕ ਪਰਿਵਾਰ ਆ ਜਾਂ ਯਾਰ ਦੋਸਤ ਨਹੀਂ ਜੀ ਇਹ ਸਾਡਾ ਪੂਰਾ ਪਰਿਵਾਰ ਆ ਸੰਯੁਕਤ ਪਰਿਵਾਰ ਆ ਅਸੀਂ ਤਿੰਨ ਭਰਾ ਆ ਅੱਗੇ ਸਾਡੇ ਇਨ-ਲॉज ਵੀ ਇੱਥੇ ਆਏ ਹੋਏ ਨੇ ਔਰ بڑے ਭਾਈ ਸਾਬ ਲੁਧਿਆਣਾ ਤੋਂ ਮੈਂ ਅੰਮ੍ਰਿਤਸਰ ਤੋਂ ਇੱਥੇ ਸਮਰਾਲੇ ਅਸੀਂ ਇਕੱਠੇ ਹੁੰਨੇ ਆ ਇੱਥੇ ਤੋਂ ਰਹਿਣ ਵਾਲੇ ਆ ਇੱਥੇ ਜੰਮੇ ਪਲੇ ਆ ਔਰ ਸ਼ੁਰੂ ਤੋਂ ਜਾਦ ਦੇ ਅਸੀਂ ਹੋਸ਼ ਸੰਭਾਲ ਲੈਨੇ ਅਸੀਂ ਇਸ ਕਲਚਰ ਨੂੰ ਦੇਖਦੇ ਆ ਰਹੇ ਆ ਅਸੀਂ ਉਸ ਟਾਈਮ ਦੇ ਵਿੱਚ ਦੋਰਾ ਸੁੱਤਣ ਜਾਂਦੇ ਸੀ ਦੋਰਾ ਸੂਤ ਕੇ ਅਸੀਂ ਪਤੰਗਾ ਦੀ ਤਿਤਰਾਂਮਾ ਪਾਉਂਦੇ ਸੀ ਔਰ ਇਸ ਚੀਜ਼ ਨੂੰ ਬੜੇ ਤਰੀਕੇ ਨਾਲ ਇਕੱਠੇ ਹੋ ਕੇ ਮਨਾਉਂਦੇ ਸੀ ਅੰਬਾਲਾ ਦੇ ਤਿਹਾਰ ਜਿਹੜਾ ਅੰਬਾਲਾ ਦੇ ਤਿਹਾਰ ਪਾਇਆ ਜਾਂਦਾ ਨਹੀਂ ਜੀ ਇਹ ਤਿਹਾਰ ਅੰਬਾਲਾ ਦੇ ਵਿੱਚ ਨਹੀਂ ਮਨਾਇਆ ਜਾਂਦਾ ਉੱਥੇ ਬਹੁਤ ਘੱਟ ਹੈ ਪਰ ਸਾਨੂੰ ਇੱਥੇ ਜਿਸ ਤਰ੍ਹਾਂ ਇੱਕ ਆਪਣਾਪਨ ਸ਼ੁਰੂ ਤੋਂ ਹੀ ਲੱਗਦਾ ਹੈ ਲੋਕ ਇਕੱਠੇ ਹੁੰਦੇ ਨੇ ਛੱਤਾਂ ਦੇ ਉੱਤੇ ਚੜ੍ਹਦੇ ਨੇ ਬਹੁਤ ਇੱਛਾ ਐਨਜੋਏ ਹੁੰਦਾ ਹੈ ਇੱਕ ਦੂਜੇ ਨਾਲ ਪਤੰਗਬਾਜ਼ੀ ਸਿੱਟੇ ਪਾਏ ਜਾਂਦੇ ਨੇ ਉਹ ਜਿਹਾ ਮਾਹੌਲ ਸਾਨੂੰ ਕਿਤੇ ਵੀ ਨਹੀਂ ਮਿਲਦਾ ਜੋ ਇੱਥੇ ਹੈ ਜਿਵੇਂ ਕਿ ਯਾਰੇ ਕਿ ਚਾਈਨਾ ਲੋਕਾਂ ਚੰਨਾ ਬਹੁਤ ਪਿਆਰਾ ਇਹਨਾਂ ਦੇ ਪੁੱਛ ਪਾਛੇ ਬੋਲੋ ਕਿ ਕੱਪੀਟਨ ਰੋਕਿਆ ਵੀ ਜਾ ਰਿਹਾ ਹੈ ਪਰ ਇਹ ਵੀ ਚੈਨਲ ਉਹ ਬੁਝਦੀ ਵੀ ਕਿ ਇਹ ਬਿਜਲੀ ਚਾਹੀਦੀ ਹੈ ਜਾਂ ਗਲਤ ਨਹੀਂ ਜੀ ਇਹ ਬਿਲਕੁਲ ਵੀ ਬਿਕਨੀ ਨਹੀਂ ਚਾਹੀਦੀ ਇਸ ਲਈ ਅਸੀਂ ਪ੍ਰਸ਼ਾਸਨ ਦੀ ਵੀ ਪੂਰੀ ਸਲਾਹਾਂ ਕਰਦੇ ਹਾਂ ਜੋ ਇਸ ਚੀਜ਼ ਨੂੰ ਰੋਕਣ ਲਈ ਪੂਰੀ ਤਰ੍ਹਾਂ ਜ਼ੋਰ ਕੋਸ਼ਿਸ਼ ਕਰਦਾ ਹੈ ਔਰ ਮੀਡੀਆ ਵੱਲੋਂ ਵੀ ਇਸ ਚੀਜ਼ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਚਾਈਨਾ ਡੋਰ ਨੂੰ ਪੂਰਾ ਪ੍ਰਤਿਬੰਧ ਕੀਤਾ ਜਾਵੇ ਔਰ ਅਸੀਂ ਵੀ ਇਸ ਲਈ ਆਪਣੇ ਬੱਚਿਆਂ ਨੂੰ ਵੀ ਇਸ ਚੀਜ਼ ਤੋਂ ਦੂਰ ਰੱਖਿਆ ਹੋਇਆ ਹੈ ਕਿ ਉਹ ਇਸ ਚੀਜ਼ ਨੂੰ ਪੁਰਾਣੇ ਕਲਚਰ ਨੂੰ ਹੀ ਲੈ ਕੇ ਚੱਲਣ ਡੋਰ ਜਿਸ ਤਰ੍ਹਾਂ ਸੁੱਤੀ ਜਾਂਦੀ ਹੈ ਕੱਚੀਆਂ ਡੋਰਾਂ ਦਾ ਮਾਂਝਾ ਲੱਗਦਾ ਹੈ ਉਦਾ ਇੱਕ ਅਲੱਗ ਹੀ ਮਜ਼ਾ ਹੁੰਦਾ ਹੈ ਔਰ ਇਸ ਦੇ ਨਾਲ ਅ ਮਾਨਸਾਨੀ ਜੀਵਨ ਨੂੰ ਔਰ ਜਤ ਵਿਅਕਤੀਗਤ ਪਾ ਕੈਲਨ ਨਾ ਪਸ਼ੂ ਪੰਛੀਆਂ ਨੂੰ ਇਸ ਤੋਂ ਜੋ ਹਾਨੀ ਹੁੰਦੀ ਉਸ ਤੋਂ ਬਚਾਇਆ ਜਾ ਸਕਦਾ। ਦਿਮਾਗੀ ਕਮਲ ਦਿਵਾੜੀ ਕਿੱਥੇ ਰਹਿਣ ਵਾਲੇ ਸਮਰਾਲੇ ਦੇ ਲੋਕ ਹਾਂ ਜਿਸ ਨੂੰ ਦਿੱਤੀਆਂ ਅਕਸਰ ਕਿਸਮ ਫੰਕਸ਼ਨ ਨਜ਼ਰ ਆਉਂਦਾ ਹੈ ਨਾ ਬਿਲਕੁਲ ਜੀ ਬਿਲਕੁਲ ਪੂਰਾ ਇੰਜੋਏ ਕਰ ਰਹੇ ਹਾਂ। ਅਸੀਂ ਜੋ ਕਿ ਹਰ ਕਿਸ ਤਰ੍ਹਾਂ ਇੰਜੋਏ ਕਰ ਰਹੇ ਹਾਂ ਪੂਰਾ ਪਤੰਗੜ ਆ ਰਹੇ ਹਾਂ ਮ제 ਲੈ ਰਹੇ ਹਾਂ ਆਰ ਦੋਸਤਾਂ ਦੇ ਨਾਲ ਪੁਰਾਣੇ ਦੋਸਤ ਸਾਰੇ ਮਿਲ ਰਹੇ ਹਾਂ ਕੀ ਕਿਹਾ ਜੀ ਪਛਲੇ ਜੀ ਬੰਦੇ ਜੀ ਪਤੰਡਾ ਟੈਕ ਜੀ 15 15 ਦਿਨ ਪਹਿਲਾਂ ਆਪਣਾ ਦੋ ਜੀ ਅੱਜ ਕੱਲ ਵੀ ਇਹ ਟ੍ਰੈਂਡ ਹੈ ਜੋ ਅੱਜ ਤੱਕ ਚੱਲ ਰਿਹਾ ਹੈ ਬਹੁਤ ਘੱਟ ਗਿਆ ਜੀ ਅੱਜ ਕੱਲ ਬਹੁਤ ਮਾਹੌਲ ਚੇਂਜ ਹੋ ਚੁੱਕਿਆ ਲੋਕ ਬੱਚੇ ਅੱਜ ਕੱਲ ਮੋਬਾਈਲਾਂ ਦੇ ਵਿੱਚ ਵੜ ਗਏ ਨੇ ਤੇ ਜੋ ਟ੍ਰੈਂਡ ਸੀਗਾ ਜੋ ਪਹਿਲਾਂ ਹੁੰਦਾ ਸੀਗਾ ਦੋ ਦੋ ਤਿੰਨ ਤਿੰਨ ਮਹੀਨੇ ਪਹਿਲਾਂ ਪਤੰਗ ਉਡਾਉਣ ਲੱਗ ਜਾਂਦੇ ਸੀ ਹੁਣ ਸਿਰਫ ਦੇਨ ਤਿਹਾੜੀ ਤੇ ਪਤੰਗ ਉਡਾਈ ਜਾ ਰਹੇ ਨੇ ਸਿਰਫ ਮੋਬਾਈਲ ਦੀ ਵਜ੍ਹਾ ਕਰਕੇ ਮੋਬਾਈਲ ਨੇ ਬੱਚਿਆਂ ਨੂੰ ਇੰਨਾ ਬਿਜ਼ੀ ਕਰਤਾ ਜਿਹੜੇ ਫਿਜ਼ੀਕਲ ਐਕਸਰਸਾਈਜ਼ ਵਗੈਰਾ ਨੇ ਉਹ ਸਾਰੀਆਂ ਔਰ ਜਿਹੜਾ ਦੇਖਿਆ ਹੋ ਜਿਸ ਤਰ੍ਹਾਂ ਲੋਕੋ ਖੇੜੇ ਨੇ ਬੜਾ ਇੰਜੋਏ ਕਰ ਰਹੇ ਨੇ ਬਟ ਉਹ ਸਿਰਫ ਤਿਹ ਦਿਨ ਤਿਹਾੜੀ ਮੈਂ ਤੁਹਾਨੂੰ ਪਹਿਲਾਂ ਹੀ ਆਲਰੇਡੀ ਕਹਿ ਚੁੱਕਿਆ ਹਾਂ ਸਿਰਫ ਦਿਨ ਤਿਹਾੜੀ ਤੇ ਇਹ ਚੀਜ਼ਾਂ ਹੋ ਰਹੀਆਂ ਨੇ ਜਾਂ ਲੋਹੜੀ ਨੂੰ ਕਹ ਲਓ ਜਾਂ ਤੁਸੀਂ ਬਜਾਂਦ ਨੂੰ ਕਹ ਲਓ ਆਦਰਵਾਇਜ਼ ਬਾਕੀ ਤੁਸੀਂ ਨੋਰਮਲ ਡੇਜ਼ ਦੇ ਵਿੱਚ ਦੇਖੋਗੇ ਕੁਛ ਵੀ ਨਹੀਂ ਆ ਬੱਚਿਆਂ ਦੇ ਕ੍ਰੇਜ਼ ਬਿਲਕੁਲ ਘਟ ਜਾਂਦੇ ਆ ਇਹ ਜ਼ਰੂਰੀ ਹੈ ਵੀ ਪਸੰਦ ਪੰਦਰੀ ਨੂੰ ਤੰਗੜਾਣਾ ਚਾਹੀਦਾ ਨਹੀਂ ਜ਼ਰੂਰੀ ਨਹੀਂ ਹਰ ਤੰਗੜਾਣਾ ਚਾਹੀਦਾ ਬਟ ਸਿੰਪਲ ਡੋਰ ਦੇ ਨਾਲ ਮੇਨ ਜੋ ਪ੍ਰੋਬਲਮ ਆ ਰਹੀ ਹੈ ਉਹ ਚਾਈਨਾ ਡੋਰ ਕਰਕੇ ਪ੍ਰੋਬਲਮ ਆ ਰਹੀ ਹੈ ਜੋ ਬਹੁਤ ਜ਼ਿਆਦਾ ਨੁਕਸਾਨ ਆਇਆ ਬੱਚਿਆਂ ਵੱਡਿਆਂ ਲਈ ਬਜ਼ੁਰਗਾਂ ਲਈ ਈਵਨ ਕੇ ਨੌਜਵਾਨ ਬੰਦਿਆਂ ਲਈ ਵੀ ਬਹੁਤ ਜ਼ਿਆਦਾ ਇਹ ਖਤਰਨਾਕ ਡੋਰ ਹੈ ਇਹਨੂੰ ਪ੍ਰਸ਼ਾਸਨ ਨੂੰ ਚਾਹੀਦਾ ਇਹਨੂੰ ਇੱਥੇ ਲਗਾਉਂ ਕਰ ਸਕੇ ਸਰਕਾਰ ਤੋਂ ਬਾਰ ਬਾਰ ਕਹਿਣ ਦੇ ਸੁਣ ਜਾਣ ਦੇ ਬਾਅਦ ਵੀ ਲੋਕ ਫੜਦੇ ਨੇ ਇਹਦੇ ਲੋਕਾਂ ਨੂੰ ਸੁਸਤ ਜਾਣਾ ਚਾਹੀਦਾ ਉਹ ਨਾਲਾਈਕੀ ਲੋਕਾਂ ਦੀ ਦੇਖੋ ਜਦੋਂ ਟੱਕਰ ਕੋਈ ਹਾਦਸਾ ਨਹੀਂ ਹੁੰਦਾ ਹੈਗਾ ਕਦੇ ਰੱਬ ਨਾ ਖੁਦਾ ਨਾ ਕਰੇ ਕਿਸੇ ਆਪਣੇ ਨਾਲ ਕਿਸੇ ਨਾਲ ਬੰਦੇ ਨਾਲ ਜਦ ਬੀਤਦੀ ਹੈ ਉਹਨੂੰ ਬੰਦੇ ਨੂੰ ਅਸਲੀ ਅਹਿਸਾਸ ਹੁੰਦਾ ਵੀ ਇਹ ਵਾਕਈ ਜੋ ਡੋਰ ਹੈਗੀ ਹੈ ਖਤਰਨਾਕ ਡੋਰ ਹੈ ਇਹ ਸਿਰਦਣਾਲਾ ਗੁਨੇਦਾਰਾਂ ਤੇ ਵਿਚਰਨ ਵਾਲੀ ਗੁਨੇਦਾਰਾਂ ਦੋਨੋਂ ਦੋਨੋਂ ਜੀ ਦੋਨੋਂ ਦੋਨੋਂ ਗੁਨੇਦਾਰ ਜੇ ਦਿੱਤੀ ਮਾਪੁਰਾ ਕਿੱਡਾ ਰੋਲ ਹੁੰਦਾ ਹੈ ਨਾ ਦੇਖੋ ਮਾਪ ਪਿਓ ਵੀ ਸਮਝਾ ਹੀ ਸਕਦੇ ਨੇ ਬੱਚਿਆਂ ਨੂੰ ਬਾਕੀ ਅੱਜ ਕੱਲ ਸਮਝਦਾਰ ਬੱਚਿਆਂ ਨੂੰ ਵੀ ਹੋਣਾ ਚਾਹੀਦਾ ਅਵੇਰਨੈਸ ਹਰ ਇੱਕ ਬੱਚੇ ਤੋਂ ਲੈ ਕੇ ਵੱਡਿਆਂ ਤੱਕ ਸਾਰਿਆਂ ਨੂੰ ਅਵੇਰਨੈਸ ਹੋਣੀ ਚਾਹੀਦੀ ਹੈ ਵੀ ਇਹ ਡੋਰ ਜਿਹੜੀ ਹੈਗੀ ਹੈ ਖਤਰਨਾਕ ਹੈ ਇਹਨੂੰ ਕਿਵੇਂ ਨਾ ਕਿਵੇਂ ਇਹਨੋਂ ਤੋਂ ਅਸੀਂ ਦੂਰ ਰੱਖਿਆ ਜੇ ਬੱਚਿਆਂ ਨੂੰ ਅੱਜ ਕੀ ਨਾਮ ਦਾ ਮੇਰਾ ਕਪੀਸ਼ ਕੌਸ਼ਲ ਅੱਜ ਬਸੰਤ ਪੰਚਮੀ ਨਤੇ ਹਾਰ ਮਨਾ ਰਹੇ ਹਾਂ ਜਿੱਦਾਂ ਤੁਸੀਂ ਦੀਆਂ ਤਿਆਰੀਆਂ ਕਰਦੇ ਹੋ ਕਿਸ ਤਰ੍ਹਾਂ ਮਨਾਉਂਦੇ ਅਸੀਂ ਇਹਦੀਆਂ ਤਿਆਰੀਆਂ ਹਫਤੇ ਪਹਿਲਾਂ ਹੀ ਸ਼ੁਰੂ ਕਰ ਦਿੰਦੇ ਹਾਂ ਜਿਵੇਂ ਪੁਰਾਣੇ ਜ਼ਮਾਨੇ ਦੇ ਵਿੱਚ ਲੋਕ ਕਰਦੇ ਹੁੰਦੇ ਸੀਗੇ ਪਹਿਲਾਂ ਆਪਣੇ ਘਰੇ ਹੀ ਮਾਂਝਾ ਬਣਾਉਂਦੇ ਹੁੰਦੇ ਸੀਗੇ ਜਿਹਦੇ ਵਿੱਚ ਕੰਚ ਨੂੰ ਕੁੱਟ ਕੇ ਜੋ ਮਾਂਝੇ ਦੇ ਉੱਪਰ ਲਗਾਇਆ ਜਾਂਦਾ ਸੀਗਾ ਤੇ ਹਫ਼ਤਾ ਉਹਨੂੰ ਸੁਕਾਉਣ ਲਈ ਛੱਦ ਦਿੱਤਾ ਜਾਂਦਾ ਸੀ ਤੇ ਬਸੰਤ ਤੋਂ ਇੱਕ ਦਿਨ ਪਹਿਲਾਂ ਵੀ ਰਾਤ ਨੂੰ ਬੈਠ ਕੇ ਪਤੰਗਾਂ ਵਿੱਚ ਤਲਾਵਾ ਪਾਈ ਜਾਂਦੀ ਸੀ ਹੁਣ ਵੀ ਤੁਸੀਂ ਇਸ ਤਰ੍ਹਾਂ ਹੀ ਕਰਦੇ ਹੋ हां जी ਅਸੀਂ ਇਸ ਵਾਰ ਵੀ ਇਦਾਂ ਕੀਤਾ ਸੀ ਹਫ਼ਤੇ ਪਹਿਲਾਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਸੀ ਤੇ ਤੁਹਾਡੇ ਯਾਰ ਦੋਸਤ ਵੀ ਕੋਲ ਦੇ ਨਾਲ ਪਤੰਗ ਉਡਾਣੇ ਹਾਂ। ਹਾਂ ਜੀ ਹਾਂ ਜੀ ਸਾਡੇ ਸਾਰੇ ਯਾਰ ਦੋਸਤ ਉਰੇ ਆ ਕੇ ਪਤੰਗ ਉਡਾਣੇ ਸਰ। ਕਿਤਾ ਅਜ ਤੱਕ ਚਾਈਨਾ ਡੋਰ ਦਾ ਟ੍ਰੈਂਡ ਚੱਲ ਰਿਹਾ ਤੁਸੀਂ ਚਾਈਨਾ ਡੋਰ ਨਾਲ ਪਤੰਗ ਉਡਾਣੇ ਹੋ ਜਾਂ ਤੁਸੀਂ ਨੂੰ ਅਵੋਇਡ ਕਰਦੇ ਹੋ? ਨਹੀਂ ਅਸੀਂ ਇਹਨੂੰ ਅਵੋਇਡ ਕਰਦੇ ਆ ਕਿਉਂਕਿ ਚਾਈਨਾ ਚਾਈਨਾ ਡੋਰ ਜਿਹੜੀ ਹੈ ਬਹੁਤ ਹਾਰਮਫੁਲ ਹੈ ਇਹ ਸਾਡੇ এনਵਾਇਰਨਮੈਂਟ ਨੂੰ ਹਿਊਮਨਸ ਨੂੰ ਜਿਹੜੇ ਬਰਡਸ ਵਗੈਰਾ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਇਫੈਕਟ ਕਰਦੇ ਆ। ਤੇ ਚੈਨਾ ਡੋਰੂ ਲੈ ਕੇ ਉਸ ਤੋਂ ਸੰਦੇਸ਼ ਦੇਣਾ ਚਾਹੁੰਗਾ ਲੋਕਾਂ ਨੂੰ ਜਿਹੜੇ ਚੈਨਾ ਡੋਰੂ ਸੁਭਾ ਕਰਦੇ ਆ। ਅਸੀਂ ਉਹਨਾਂ ਨੂੰ ਐਂ ਕਹਿਣਾ ਚਾਹੁੰਦੇ ਆ ਕਿਉਂਕਿ ਦੇਖੋ ਕਿੰਨੇ ਜਿਹੜੇ ਅਸਮਾਨ ਦੇ ਵਿੱਚ ਪੰਛੀ ਉੜਦੇ ਨੇ ਉਹ जख्मी ਹੁੰਦੇ ਨੇ। ਉਹਨਾਂ ਦੇ ਵਿੱਚ ਵੀ ਜਾਨ ਹੈ ਤੇ ਕਈ ਬੱਚੇ ਜਿਹੜੇ ਕੋਠੇ ਦੇ ਉੱਪਰ ਪਤੰਗ ਚੜਾਉਂਦੇ ਹੋਏ ਉਹਨਾਂ ਦੇ ਨੱਕ ਵੱਡੇ ਜਾਂਦੇ ਆ, ਕੰਨ ਵੱਡੇ ਜਾਂਦੇ ਨੇ। ਇਸ ਦਾ ਬਹੁਤ ਨੁਕਸਾਨ ਹੈ। ਇਸ ਲਈ ਉਹਨਾਂ ਨੂੰ ਧਾਗਾ ਡੋਰ ਜਾਂ ਘਰੇ ਡੋਰ ਸੂਤ ਕੇ ਹੀ ਪਤੰਗ ਉਡਾਉਣਾ ਚਾਹੀਦਾ ਹੈ। ਪਤੰਗ ਜਿਹੜੇ ਉਡਾਣੇ ਉਹ ਕਿਸ ਤਰ੍ਹਾਂ ਦੇ ਸਟਾਈਲ ਆ ਜੀ ਜੋ ਪੰਗ ਵੱਡੇ ਜਾਂਦਾ ਤੁਸੀਂ ਧਾਗਾ ਡੋਰ ਰੋ ਇਸਤੇਮਾਲ ਕਰਦੇ ਹੋ ਅਸੀਂ ਧਾਗਾ ਡੋਰ ਇਸਤੇਮਾਲ ਕਰਦੇ ਚਾਹੇ ਸਾਡਾ ਪੰਖ ਕੱਟਿਆ ਜਾਏ ਚਾਹੇ ਅਸੀਂ ਕਿਸੇ ਦਾ ਕੱਟੀਏ ਪੰਗ ਕਿਉਂਕਿ ਧਾਗਾ ਡੋਰ ਦਾ ਕੋਈ ਨੁਕਸਾਨ ਨਹੀਂ ਹੈਗਾ